थोड़ा इंटरव्यू माना आपका चल ये बंद उतना ਨਦੀ ਕੋਈ ਚੱਕਰ ਉਹਦੇ ਮੀਟਰ ਤੇ ਪਾਇਓ ਮੀਟਰ ਤੇ ਗ੍ਰੈਂਡ ਕਿਸੇ ਨੂੰ ਲੱਗੂਗਾ ਫਿਰ ਇਹ ਕਿਸੇ ਨੂੰ ਨਾ ਮਜਾ ਆਉਂਦਾ ਇਹ ਜੀ ਅਸੇ ਤਾਈ ਇਹ ਕਹਿੰਦੇ ਅਜ ਵੀ 5 ਸਾਲਾਂ ਬਾਅਦ ਇਹ ਪਾਣੀ ਛੱਡਿਆ ਗਿਆ ਹਲੇ ਤਾਂ ਮੈਂ ਨਵਾਂ ਘਰ ਬਣਾਇਆ ਸੀਗਾ ਛੋਟੇ ਛੋਟੇ ਬੱਚੇ ਮੈਂ ਮਸਾਂ ਲੈ ਕੇ ਨਿਕਲੀ ਆ ਅੰਦਰ ਉਹ ਸਮਾਨ ਸਮੂਨ ਮੇਰਾ ਅੰਦਰੀ ਪਿਆ ਪਰ ਕਿਸੇ ਨੇ ਸਾਨੂੰ ਪਿੱਛੋਂ ਇਹ ਨਹੀਂ ਕਿਹਾ ਹੈਗਾ ਜੀ ਬਈ ਤੁਸੀਂ ਇੱਥੋਂ ਨਿਕਲ ਜਾਓ ਪਿੱਛੋਂ ਪਾਣੀ ਛੱਡਣ ਲੱਗੇ ਆ ਤੇ ਪਹਿਲਾਂ ਦੱਸਣਾ ਚਾਹੀਦਾ ਸੀਗਾ ਤਾਂ ਦੇਖੋ ਦੁਨੀਆਦਾਰੀ ਇੱਥੇ ਕਿੱਦਾਂ ਹੋਈ ਜਾਂਦਾ ਸਾਰੇ ਤਰੀ ਜਾਂਦੇ ਆ ਮੇਰੇ ਤਾਂ ਬੱਚੇ ਮੈਂ ਕਿੱਦਾਂ ਚੱਕ ਕੇ ਬਾਹਰ ਸੁੱਟੇ ਆ ਅੰਦਰੋਂ ਤੇ ਤੁਸੀਂ ਦੇਖ ਸਕਦੇ ਹੋ ਸਾਰਾ ਮੇਰਾ ਘਰ-ਬਾਰ ਕਿੱਦਾਂ ਰੋੜਿਆ ਪਿਆ ਅੰਦਰੋਂ ਬਸ ਜੀ ਮੈਂ ਤਾਂ ਇਹ ਕਹਿੰਦੀ ਆ ਕੋਈ ਵੀ ਮਤਲਬ ਕਿ ਸਾਡੀ ਮਦਦਗਾਰ ਕਰਨਾ ਚਾਹੁੰਦਾ ਤਾਂ ਸਾਨੂੰ ਇਹ ਪਾਣੀ ਪੂਣੀ ਕਢਾ ਕੇ ਕੀ ਸਾਡੇ ਘਰ ਦੀ ਕੋਈ ਸਹੂਲਤਾ ਸਾਡੇ ਵਾਸਤੇ ਬਣਾਓ ਕੋਈ ਗਰੀਬਾਂ ਵਾਸਤੇ ਪ੍ਰਸ਼ਾਸਨ ਵਾਲੋ ਤੁਹਾਡੇ ਕੋਲ ਕੋਈ ਆਇਆ ਕੋਈ ਨਹੀਂ ਆਇਆ ਜੀ ਕਿਸੇ ਨੇ ਹਾਲ ਨਹੀਂ ਪੁੱਛਿਆ ਕਿਸੇ ਨੇ ਵੀ ਹਾਲ ਨਹੀਂ ਪੁੱਛਿਆ ਹਾਲੇ ਤੱਕ ਕੋਈ ਆ ਕੇ ਸਾਨੂੰ ਇਹ ਵੀ ਨਹੀਂ ਕਹਿੰਦਾ ਜਿਵੇਂ ਤੁਸੀਂ ਡੁੱਬ ਗਏ ਕਿ ਤਰ ਗਏ ਕਿ ਤੁਸੀਂ ਜਿੰਦੇ ਹੋ ਕ ਮਰ ਗਏ ਕਿੰਨੇ ਵਜੇ ਪਾਣੀ ਆ ਗਿਆ ਜਿਹੜਾ ਤੁਹਾਡੇ ਘਰ ਸਵੇਰੇ ਹੀ ਆ ਗਿਆ ਸੀਗਾ ਜੀ 8 ਵਜੇ ਤੋਂ ਸਟਾਰਟਿੰਗ ਹੋ ਗਈ ਸੀਗੀ ਪਾਣੀ ਦੀ ਪਹਿਲਾਂ ਸਾਨੂੰ ਦੱਸ ਦਿੰਦੇ ਤਾਂ ਬਈ ਪਾਣੀ ਛੱਡਣ ਲੱਗੇ ਆ ਤਾਂ ਅਸੀਂ ਪਹਿਲਾਂ ਹੀ ਨਿਕਲ ਕੇ ਬੱਚੇ ਲੈ ਕੇ ਅਸੀਂ ਬਾਹਰ ਹੋ ਜਾਂਦੇ ਆ। ਇਹ ਹਾਲਾਤ ਆ ਸਾਡੇ ਬਹੁਤ ਮਾੜੇ ਆ ਜੀ। ਕੋਈ ਦੇਖ ਸਕਦਾ ਪ੍ਰਸ਼ਾਸਨ ਕੋਲੋਂ ਸਾਡੇ ਕੋਲ ਕੋਈ ਵੀ ਨਹੀਂ ਆਇਆ ਸਾਨੂੰ ਕਿਸੇ ਨੇ ਕੁਝ ਨਹੀਂ ਕਿਹਾ ਵੀ ਸਮਾਨ ਵਾਰਾ ਕੱਢ ਲਓ। ਬਹੁਤ ਬੁਰੇ ਹਾਲਾਤ ਹੋ ਗਏ ਸਾਡੇ ਦਾ। ਕਿੰਨਾ ਕਿੰਨਾ ਪਾਣੀ ਆ ਗਿਆ। ਪਾਣੀ ਤਾਂ ਜੇ ਹੱਲੇ ਆਪਾਂ ਥੋੜੀ ਉੱਚੀ ਥਾਂ ਤੇ ਖੜੇ ਆ ਨੇ ਤਾਂ ਫੇਰ ਧੋਣੋਂ ਉੱਪਰ ਹੀ ਆ ਪਾਣੀ ਤਾਂ। ਬਹੁਤ ਜ਼ਿਆਦਾ ਪਾਣੀ ਹੋਇਆ ਪਿਆ ਇੱਧਰ। ਕਿਸੇ ਦਾ ਜਾਨ ਮਾਲ ਦਾ ਨੁਕਸਾਨ। ਸਾਰਿਆਂ ਦੇ ਰੁਖਾਨ ਹੋਇਆ ਪਿਆ ਜੀ। ਸਾਰਾ ਕੀਮਤੀ ਸਮਾਨ ਅੰਦਰ ਹੀ ਹੈ ਕਿਸੇ ਨੇ ਸਾਨੂੰ ਇਹ ਨਹੀਂ ਅਲਰਟ ਕੀਤਾ ਵੀ ਆਗੇ ਤੁਸੀਂ ਆਪਣਾ ਸਮਾਨ ਕੱਢ ਲਓ ਪਿੱਛੋਂ ਵਸਦੀ ਪਾਣੀ ਛੱਡ ਪਿਆ ਕਿੰਨਾ ਕੁ ਪਾਣੀ ਆਇਆ ਚੋ ਕਿੰਨੀ ਚ ਕਿੰਨੇ ਚਿਰ ਬਾਅਦ ਚੋ ਬਗਿਆ ਤੁਹਾਡੇ ਉਹ ਆਈ ਹੈ ਜੀ ਹੋਈ 4-5 ਸਾਲ ਬਾਅਦ ਆਈ ਹੈ ਇਹ ਪੱਕੇ ਮਕਾਨ ਸੀਗੇ ਤੁਹਾਡੇ ਜਿਹੜੇ ਚੋਆਂ ਦੇ ਵਿੱਚ ਇਹ ਜਨਾਦੇ ਸੀਗੇ ਉਹਨਾਂ ਦੇ ਵਿੱਚ ਆਪਾਂ ਜਾ ਕੇ ਆਪਣੀ ਜਾਨ ਬਚਾਈ ਆ ਹੁਣ ਸਾਡੇ ਕੱਚੇ ਘਰ ਤਾਂ ਤੁਸੀਂ ਦੇਖ ਸਕਦੇ ਹੋ